ਭਾਜੀ, ਪਿੱਛੇ ਹਟੋ। ਜਨਰਲ ਦਿਹਾਤ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ। ਜਨਰਲ ਦਿਹਾਤ ਪੁਲਿਸ ਨੇ ਸੱਤ
ਪੰਕੂ, ਇਹ ਵੀ ਰਿਸ਼ੀ ਨਗਰ ਨਕੋਦਰ ਦਾ ਰਹਿਣ ਵਾਲਾ ਹੈਗਾ। Next is Vishal Sabharwal alias Bantu, ਇਹ ਵੀ ਨਕੋਦਰ ਦਾ ਰਹਿਣ ਵਾਲਾ। Next is Harmanpreet Singh alias Harman, ਇਹ ਨਕੋਦਰ ਦਾ ਰਹਿਣ ਵਾਲਾ। ਜਸਕਰਨ ਸਿੰਘ ਪੁਰੇਵਾਲ, ਇਹਨੂੰ ਜੱਸਾ ਜੱਸਾ ਵੀ ਕਹਿੰਦੇ ਹੈਗੇ ਆ, ਇਹ ਵੀ ਨਕੋਦਰ ਦਾ ਰਹਿਣ ਵਾਲਾ। ਜਿਹੜਾ ਸਾਡਾ ਇਹਦੇ ਵਿੱਚ ਨੈਕਸਟ ਐਂਗਲ ਹੈਗਾ, ਉਹ ਇਹ ਹੈਗਾ ਵੀ ਇਹਦੇ ਵਿੱਚ ਅਸੀਂ ਇੱਕ ਆਪਣਾ ਕਨਸਟੇਬਲ ਵੀ ਅਰੈਸਟ ਕੀਤਾ, ਅਹ ਜਿਹਦਾ ਨਾਮ ਹੈਗਾ ਆਰਿਅਨ ਸਿੰਘ।
Where was he posted?
ਇਹ ਸਦਰ ਨਕੋਦਰ ਦੇ ਵਿੱਚ ਪੋਸਟਡ ਸੀਗਾ, ਪੁਲਿਸ ਸਟੇਸ਼ਨ ਸਦਰ ਨਕੋਦਰ ਦੇ ਵਿੱਚ, ਔਰ ਪਿਛਲੇ ਡੇਢ ਮਹੀਨੇ ਤੋਂ ਇਹ ਡਿਊਟੀ ਤੋਂ ਐਬਸੈਂਟ ਚੱਲ ਰਿਹਾ ਸੀਗਾ। ਇਹ ਡੇਢ ਮਹੀਨੇ ਤੋਂ ਇਸ ਗੈਂਗ ਨਾਲ ਰਲ ਗਿਆ ਸੀਗਾ ਔਰ ਹੁਣ ਤੱਕ ਦੀ ਜਿੰਨੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ, ਇੰਟਰੋਗੇਸ਼ਨ ਹੈਗੀ ਹੈ, ਉਹਦੇ ਵਿੱਚ ਇਹ ਪਤਾ ਲੱਗਿਆ ਵੀ ਇਹ ਬੰਦਾ ਇਹਨਾਂ ਦਾ ਜਿਹੜਾ ਲੌਜਿਸਟਿਕ ਪਾਰਟ ਹੈਗਾ, ਵੀ ਕਿਸੇ ਬੰਦੇ ਨੂੰ ਇੱਧਰ ਉੱਧਰ ਕਰਨਾ ਜਾਂ ਪੁਲਿਸ ਦੀ ਕੋਈ ਇਨਫੋਰਮੇਸ਼ਨ ਆ ਵੀ ਪੁਲਿਸ ਕੀ ਕਾਰਵਾਈ ਕਰ ਰਹੀ ਹੈ, ਉਹ ਇਹਨਾਂ ਨੂੰ ਲੀਕੇਜ ਕਰਦਾ ਸੀਗਾ। ਰਿਕਵਰੀਜ਼ ਹੀ ਨਹੀਂ ਹੋਈਆਂ, ਜਦਕਿ ਬਾਕੀ ਤਿੰਨ ਚਾਰ ਜਿਹੜੀਆਂ ਕੀਮਤੀ ਜਾਨਾਂ ਉਹ ਵੀ ਪੁਲਿਸ ਨੇ ਬਚਾਈਆਂ ਹੈਗੀਆਂ। ਅਹ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ, ਇਹਨਾਂ ਵੈਪਨਸ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਕਤਲ ਕਰਨ ਦੀ ਯੋਜਨਾ ਬਣਾਈ ਸੀ। ਬੈਂਕ ਲੁੱਟਣ ਦੀ ਵੀ ਇਹਨਾਂ ਨੇ ਪਲਾਨ ਕੀਤਾ ਸੀਗਾ ਵੀ ਅਸੀਂ ਬੈਂਕ ਵੀ ਲੁੱਟਾਂਗੇ, ਉਹ ਵੀ ਫੋਇਲ ਕੀਤਾ ਗਿਆ ਇਹਦੇ ਨਾਲ। ਔਰ I am really impressed with the working of our team, ਜਿਨ੍ਹਾਂ ਨੇ ਇੰਨੀ ਜਲਦੀ ਜਲਦੀ ਐਡੇ ਵੱਡੇ ਗਰੁੱਪ ਨੂੰ ਜਿਹੜਾ ਹੈਗਾ ਅਨਕਵਰ ਕੀਤਾ ਔਰ ਇੱਕ ਜਿਹੜੀ ਬਲੱਡੀ ਗੈਂਗ ਵਾਰ ਹੈਗਾ ਉਹਨੂੰ ਰੋਕਿਆ।